ਅ, ਅਮਿਤ, ਬਿਲਕੁਲ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਲੋਹੜੀ ਦਾ ਤਿਉਹਾਰ ਦੀ ਗੱਲ ਕਰ ਰਹੇ ਹਾਂ, ਇੱਥੇ ਦੀਵਾਲੀ ਵੀ ਇੱਥੇ ਹੀ ਲੰਘੀ ਆ ਕਿਸਾਨਾਂ ਦੀ ਤੇ ਹੋਰ ਵੀ ਜਿੰਨੇ ਵੀ ਤਿਉਹਾਰ ਨੇ ਸਾਰੇ ਲਗਾਤਾਰ ਖਨੌਰੀ ਬਾਰਡਰ ਦੇ ਉੱਤੇ ਅ, ਜਿਹੜੇ ਲੰਘੇ ਨੇ ਕਿਸਾਨਾਂ ਦੇ। ਘਰਾਂ ਦੇ ਵਿੱਚੋਂ ਬਾਹਰ ਰਹਿ ਰਹੇ ਨੇ, ਤਕਰੀਬਨ ਗਿਆਰਾਂ ਮਹੀਨੇ ਹੋ ਗਏ। ਅੱਜ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਉਣੰਜਾਵਾਂ ਦਿਨ ਹੈ ਮਰਨ ਵਰਤ ਤੇ ਬੈਠਾ, ਪਰ ਇੱਥੇ ਦੀ ਜਿੱਥੇ ਪੂਰੇ ਭਾਰਤ ਦੇ ਵਿੱਚ ਜਿਹੜੀ ਖੁਸ਼ੀ ਨਾਲ ਲੋਹੜੀ ਮਨਾਈ ਜਾ ਰਹੀ ਆ, ਉੱਥੇ ਖਨੌਰੀ ਬਾਰਡਰ ਦੀ ਜਿਹੜੀ ਲੋਹੜੀ ਆ ਉਹ ਵੱਖਰੀ ਤਰ੍ਹਾਂ ਦੀ ਆ। ਹਰ ਇੱਕ ਕਿਸਾਨ ਆਪਣੇ ਪਰਿਵਾਰ ਨੂੰ ਛੱਡ ਕੇ ਖਨੌਰੀ ਬਾਰਡਰ ਤੇ ਬੈਠਾ ਹੋਇਆ। ਇਹ ਜਿਹੜੀਆਂ ਤਸਵੀਰਾਂ ਅਸੀਂ ਦਿਖਾ ਰਹੇ, ਤੁਸੀਂ ਦੇਖੋ ਕਿ ਇੱਕ ਪਾਸੇ ਜਿਹੜੇ ਕਿਸਾਨ ਨੇ ਲਗਾਤਾਰ ਅ, ਖਨੌਰੀ ਬਾਰਡਰ ਤੇ ਡਟੇ ਹੋਏ ਨੇ, ਇੱਕ ਪਾਸੇ ਕਹਿ ਸਕਦੇ ਹਾਂ ਢੋਲ ਢੋਲ ਨਗਾਰਿਆਂ ਦੇ ਨਾਲ ਜਿਹੜੀ ਲੋਹੜੀ ਆ ਮਨਾਈ ਜਾ ਰਹੀ ਆ, ਗੀਤ ਗਾ ਰਹੇ ਨੇ, ਦੂਜੇ ਪਾਸੇ ਕਿਸਾਨਾਂ ਦੇ ਜਿਹੜੇ ਚਿਹਰੇ ਤੁਸੀਂ ਦੇਖ ਰਹੇ ਹੋ, ਆਪਦੇ ਪਰਿਵਾਰਾਂ ਨੂੰ ਵੀ ਮਿਸ ਕਰ ਰਹੇ ਨੇ ਕਿਸਾਨ, ਕਿਉਂਕਿ ਘਰ ਦੇ ਵਿੱਚ ਜਿਹੜੇ ਅ, ਪਰਿਵਾਰ ਨੇ ਉਹਨਾਂ ਤੋਂ ਦੂਰ ਰਹਿ ਕੇ ਭਾਵੇਂ ਦੀਵਾਲੀ ਦਾ ਤਿਉਹਾਰ ਹੋਵੇ, ਭਾਵੇਂ ਅੱਜ ਲੋਹੜੀ ਦੀ ਗੱਲ ਕਰ ਲਈਏ, ਇਹ ਤਿਉਹਾਰ ਨੇ ਜਿਹੜੇ ਮਨਾਏ ਜਾ ਰਹੇ ਨੇ। ਅ, ਸਾਡੇ ਨਾਲ ਅ, ਲਖਵਿੰਦਰ ਸਿੰਘ ਔਲਖ ਖੜੇ। ਔਲਖ ਸਾਹਿਬ, ਬੜਾ ਔਖਾ ਹੁੰਦਾ ਜਦੋਂ ਪਰਿਵਾਰ ਤੋਂ ਦੂਰ ਰਹਿ ਕੇ ਕੋਈ ਵੀ ਤਿਉਹਾਰ ਮਨਾਉਂਦੇ ਆ, ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੂੰ ਬੈਠੇ ਅੱਜ ਉਣੰਜਾ ਦਿਨ ਹੋ ਗਏ।
ਦੇਖੋ, ਤਿੰਨ ਸੌ ਛੱਤੀ ਦਿਨ ਹੋ ਗਏ ਮੋਰਚਾ ਚੱਲਦੇ ਨੂੰ, ਸਾਲ ਦੇ ਲਗਭਗ ਹੋ ਚੱਲੇ ਤੇ ਸਾਲ 'ਚ ਸਾਰੇ ਤਿਉਹਾਰ ਆ ਜਾਂਦੇ। ਅਸੀਂ ਸਾਰੀਆਂ ਗਰਮੀਆਂ, ਸਰਦੀਆਂ, ਬਰਸਾਤਾਂ, ਠੰਡਾਂ, ਧੁੱਪਾਂ ਇੱਥੇ ਹੰਢਾਈਆਂ। ਚਲੋ ਠੀਕ ਹੈ, ਅਸੀਂ ਹੰਢਾ ਲਈਆਂ, ਲੇਕਿਨ ਜਿਹੜੇ ਹੁਣ ਹਾਲਾਤ ਨੇ ਸਾਡੇ, ਸਾਡਾ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਇੱਕ ਬੰਨੇ ਖੁਸ਼ੀਆਂ ਖੇੜੇ ਮਨਾਏ ਜਾ ਰਹੇ ਨੇ ਤੇ ਸਾਡੇ ਅੱਜ ਜਿਹੜੇ ਹਾਲਾਤ ਨੇ ਉਹ ਸਾਰੇ ਅਸੀਂ ਇੱਥੇ ਬੈਠੇ ਜਾਣਦੇ ਹਾਂ ਜਾਂ ਸਿਰੇ ਘਰਾਂ 'ਚ ਬੈਠੇ ਨੇ ਉਹ ਜਾਣਦੇ ਨੇ ਵੀ ਜਿਹੜੇ ਆਗੂ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਮੰਗਾਂ, ਅਸੀਂ ਕੋਈ ਅਲੋਕਾਰ ਚੀਜ਼ ਨਹੀਂ ਮੰਗੀ, ਉਹੀ ਮੰਗਾਂ ਨੇ ਜਿਹੜੀਆਂ ਮਾਨਯੋਗ ਪ੍ਰਧਾਨ ਮੰਤਰੀ ਨੇ ਸਮੇਂ-ਸਮੇਂ ਤੇ ਲਿਖਤ ਦੇ ਵਿੱਚ ਦਿੱਤੀਆਂ ਮੰਗੀਆਂ ਹੋਈਆਂ ਨੇ, ਉਹਨੂੰ ਲਾਗੂ ਕਰਾਉਣ ਵਾਸਤੇ। ਤੇ ਤੁਸੀਂ ਇਹ ਦੇਖਿਆ ਹੋਣਾ ਵੀ ਬਰਸਾਤ ਸੀ, ਚਿੱਕੜ ਆ, ਬੱਚੇ ਕੁਝ ਪਰਿਵਾਰ ਵੀ ਸਾਡੇ ਇੱਥੇ ਨੇ ਤੇ ਜਿਹੜੇ ਘਰਾਂ 'ਚ ਨੇ ਉਹਨਾਂ ਦੀ ਨਿਗਾਹ ਵੀ ਇੱਥੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਹਰ ਇੱਕ ਜੋ ਚੁੱਲ੍ਹੇ ਤੇ ਉਹਨਾਂ ਦੀ ਜਿਹੜੀ ਮੰਗ ਹੈ ਤੇ ਉਹਨਾਂ ਦੀ ਸੋਚ ਹੈ ਪਹੁੰਚੀ ਹੋਈ ਹੈ। ਉਹ ਪੂਰੇ ਦੇਸ਼ ਨਹੀਂ, ਜਿਹੜੀ ਦੁਨੀਆ ਦੂਸਰੇ ਮੁਲਕਾਂ ਦੇ ਵਿੱਚ ਵੀ ਸਾਡੇ ਕਿਸਾਨ ਤਬਕੇ ਦੇ, ਮਜ਼ਦੂਰ ਭਾਈਚਾਰੇ ਦੇ ਰਹਿੰਦੇ ਨੇ, ਚਾਹੇ ਉਹ ਕੈਨੇਡਾ, ਅਮਰੀਕਾ, ਇੰਗਲੈਂਡ ਕਿਤੇ ਵੀ ਨੇ, ਅੱਜ ਉਹਨਾਂ ਦੀ ਨਿਗਾਹਾਂ ਜਿਹੜੀਆਂ ਖਨੌਰੀ ਮੋਰਚੇ ਤੇ ਨੇ, ਉਹਨਾਂ ਦੀਆਂ ਨਜ਼ਰਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹਰ ਇੱਕ ਸਾਹ ਤੇ ਨੇ।
ਵੀ ਉਹ ਕਿਵੇਂ ਦੇ ਸਾਹ ਲੈ ਰਹੇ। ਅਸੀਂ ਮਹਿਸੂਸ ਕਰ ਸਕਦੇ ਹਾਂ ਵੀ ਇੱਕ ਜਗ੍ਹਾ ਤੇ ਮਿਠਾਈਆਂ ਵੰਡ ਰਹੀਆਂ ਹੋਣੀਆਂ, ਖੁਸ਼ੀਆਂ ਖੇੜੇ ਗੀਤ ਗਾਏ ਜਾ ਰਹੇ ਹੋਣੇ, ਤੇ ਅੱਜ ਜਿਹੜੇ ਸਾਡੇ ਹਾਲਾਤ ਨੇ ਉਹ ਹੁਕਮਰਾਨ ਦੇਖ ਰਿਹਾ, ਉਹਨੂੰ ਪਤਾ ਕੀ ਹੋ ਰਿਹਾ, ਲੇਕਿਨ ਫਿਰ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਆ, ਘਮੰਡ ਦੇ ਵਿੱਚ ਡੁੱਬੇ ਹੋਏ ਆ। ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜਿਹੜੇ ਸਾਡੇ ਘਰਾਂ 'ਚ ਸਾਡੇ ਲੋਹੜੀਆਂ ਮਨਾ ਰਹੇ ਨੇ, ਖੁਸ਼ੀਆਂ ਮਨਾ ਰਹੇ ਨੇ, ਸਾਥੀਓ, ਇਹ ਖੁਸ਼ੀਆਂ ਤਾਂ ਹੀ ਰਹਿਣੀਆਂ, ਲੋਹੜੀਆਂ ਤਾਂ ਹੀ ਰਹਿਣੀਆਂ ਜੇ ਅਸੀਂ ਸਾਡੇ ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨੀ ਜਿੰਦਾ ਰੱਖਣੀ ਹੈ, ਮਜ਼ਦੂਰਾਂ ਨੂੰ ਜਿੰਦਾ ਰੱਖਣਾ, ਨਹੀਂ ਤੇ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਘਾਤਕ ਹੈ।
ਬਿਲਕੁਲ ਜੀ, ਜਿਹੜੀ ਲੋਹੜੀਆਂ ਤਿਉਹਾਰ ਨੇ ਜਿਹੜੇ, ਭਾਵੇਂ ਦੀਵਾਲੀ ਆ, ਉਹ ਤਾਂ ਹੀ ਖੁਸ਼ੀਆਂ ਦੇ ਤਿਉਹਾਰ ਰਹਿਣੇ ਨੇ ਜੇਕਰ ਸਾਡੀਆਂ ਫਸਲਾਂ ਤੇ ਨਸਲਾਂ ਬਚੀਆਂ। ਅੱਜ ਦੱਸ ਦਈਏ ਤੁਹਾਨੂੰ ਇਸੇ ਧੂਣੇ ਦੇ ਵਿੱਚ ਕਿ ਜਿਹੜੀ ਕੇਂਦਰ ਦੀ ਖੇਤੀ ਨੀਤੀ ਆ, ਉਹਦੀਆਂ ਖਰੜਾ ਜਿਹੜਾ ਤਿਆਰ ਕਰਕੇ ਭੇਜ, ਉਹਦੀਆਂ ਕਾਪੀਆਂ ਨੇ ਸਾੜ ਕੇ ਲੋਹੜੀ ਹੈ ਉਹ ਮਨਾਈ ਗਈ ਹੈ। ਵੱਡੀਆਂ ਦਸ ਤਸਵੀਰਾਂ, ਹੋਰ ਵੀ ਤਸਵੀਰਾਂ ਦਿਖਾਉਂਦੇ ਬੜੇ। ਕੈਮਰਾਮੈਨ ਜੱਗੀ ਦੇ ਨਾਲ ਗੁਰਦਾਸ ਸਿੰਘ ਸਿੱਧੂ, ਪੀਟੀਸੀ ਨਿਊਜ਼, ਖਨੌਰੀ, ਸੰਗਰੂਰ।
ਹਾਂ ਲਖਵਿੰਦਰ ਸਿੰਘ ਜੀ,
ਸ਼ਾਰਟ ਲਗਾ
ਇਸ ਦਿਨ ਨੂੰ ਦੁੱਲੇ ਭੱਟੀ, ਜਿਹੜਾ ਕਿ ਪੰਜਾਬ ਦੇ ਲੋਕਾਂ ਦਾ ਨਾਇਕ ਸੀਗਾ, ਉਹਦੇ ਨਾਂ ਨਾਲ ਜਾਣਿਆ ਜਾਂਦਾ ਤੇ ਅੱਜ ਦੇ ਦਿਨ ਉਹਨਾਂ ਨੂੰ ਯਾਦ ਕੀਤਾ ਜਾਂਦਾ, ਕਿਉਂਕਿ ਉਹ ਦੁੱਲਾ ਭੱਟੀ ਸੀ ਜਿਹਨੇ ਅਕਬਰ ਬਾਦਸ਼ਾਹ ਦੀ ਸਲਤਨਤ ਨਾਲ ਮੱਥਾ ਲਾਇਆ, ਜਿਸ ਦੇ ਬਾਪ ਦਾਦੇ ਨੂੰ ਉਹਨਾਂ ਦੀਆਂ ਖੱਲਾਂ ਲਹਾ ਕੇ ਲਾਹੌਰ ਦੇ ਦਰਵਾਜ਼ੇ ਦੇ ਉੱਤੇ ਟੰਗਿਆ ਗਿਆ ਸੀ, ਇਤਿਹਾਸਕਾਰ ਇਹ ਦੱਸਦੇ ਨੇ। ਤੇ ਉਸ ਦੁੱਲਾ ਭੱਟੀ ਨੂੰ ਅੱਜ ਦੇ ਦਿਨ, ਕਿਉਂਕਿ ਉਹ ਕਿਸਾਨੀ ਨਾਇਕ ਸੀ, ਤੇ ਇਹ ਇੱਕ ਇਤਫਾਕ ਦੀ ਗੱਲ ਹੈ ਕਿ ਅੱਜ ਉਹੀ ਕਿਸਾਨਾਂ ਕਿਸਾਨ ਨੇ ਜਿਹੜੇ ਉਹ ਸੜਕਾਂ ਤੇ ਨੇ। ਅੱਜ ਉਹ ਫਰਕ ਸਿਰਫ ਇਹ ਹੈ ਕਿ ਅਕਬਰ ਦੀ ਦਿਲ ਅਕਬਰ ਦੀ ਜਿਹੜੀ ਸਲਤਨਤ ਦੀ ਬਜਾਏ ਅੱਜ ਮੋਦੀ ਸਰਕਾਰ ਦੀ ਸਲਤਨਤ ਦੇ ਖਿਲਾਫ ਲੜਾਈ ਹੈ। ਆਪਣਾ ਖਨੌਰੀ ਬਾਰਡਰ ਦੇ ਉੱਤੇ, ਢਾ੍ਬੀ ਗੁਜਰਾਂ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ, ਰਤਨਪੁਰਾ ਰਾਜਸਥਾਨ। ਇਸ ਇਤਿਹਾਸਕ ਪ੍ਰਸੰਗ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਖੁਦ ਹੀ ਦੱਸਤਾ ਵੀ ਕਿਸਾਨੀ ਦਾ ਨਾਇਕ ਸੀ ਉਹ, ਤੇ ਸਾਡਾ ਕਿਸਾਨੀ ਦਾ ਨਾਇਕ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜਾ ਹਰ ਇੱਕ ਘਰ ਦੀ ਸੋਚ, ਹਰ ਇੱਕ ਅਨਾਜ ਪੈਦਾ ਕਰਨ ਵਾਲੇ ਤੇ ਅਨਾਜ ਖਾਣ ਵਾਲੇ ਦੀ ਅੱਜ ਸੋਚ ਬਣ ਚੁੱਕਿਆ ਹੈ।
ਉਹ ਬਾਪੂ ਇੱਧਰ ਹੋ ਜਾ ਸਾਈਡ ਤੇ, ਮੂਹਰੇ ਫਸੀ ਜਾਂਦਾ ਯਾਰ, ਪਿੱਛੇ ਹੋ ਜਾ ਥੋੜਾ ਜਿਹਾ।
ਇਸ ਜਗਜੀਤ ਸਿੰਘ ਡੱਲੇਵਾਲ ਨੇ ਅੱਜ ਇੱਕ ਸਾਬਤ ਕਰਤਾ ਵੀ ਕੋਈ ਵੀ ਲੜਾਈ ਹੈ ਜਿਹੜੀ, ਉਹ ਆਪਣੇ ਪਿੰਡੇ ਤੇ ਹੰਢਾ ਕੇ ਵੀ ਲੋਕ ਜਿਹੜੇ ਹੈਗੇ ਆ ਉਹਨੂੰ ਪ੍ਰਵਾਨਗੀ ਦਿੰਦੇ ਨੇ, ਉਸ ਲੜਾਈ ਨੂੰ ਲੜਨ ਦੇ ਜਜ਼ਬਾ ਦਿੰਦੇ ਨੇ। ਤੇ ਉਦੋਂ ਬਗਾਨੇ ਸੀ, ਉਦੋਂ ਬਾਹਰਲੇ ਮੁਲਕਾਂ 'ਚ ਆਈ ਸੀ, ਉਦੋਂ ਵੀ ਲੜੇ ਸੀ ਤੇ ਕਿਸਾਨ ਤੇ ਮਜ਼ਦੂਰ ਦੇ ਬੱਚੇ ਲੜੇ ਸੀ, ਉਦੋਂ ਵੀ ਟਾਕਰੇ ਲਾਏ ਸੀ ਤੇ ਇਹਨਾਂ ਉੱਤਰ ਭਾਰਤ ਦੇ ਲੋਕਾਂ ਨੇ ਲਾਏ ਸੀ। ਇਹ ਇਹਨਾਂ ਹੀ ਜਿਹੜਾ ਸੰਯੁਕਤ ਪੰਜਾਬ ਸੀ ਜਾਂ ਇਹਨਾਂ ਲੋਕਾਂ ਨੇ ਲਏ ਸੀ। ਤੇ ਅੱਜ ਅਸੀਂ ਕਿਹਦੇ ਨਾਲ ਟੱਕਰੇ ਲੈ ਰਹੇ ਹਾਂ? ਜਿਹੜੀ ਸਾਡੇ ਹੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਸਾਡੀ ਆਪਣੀ ਸਰਕਾਰ ਹੈ, ਜਿਹਨੂੰ ਇਸ ਸਰਕਾਰ ਨੇ ਜਿਹਨੇ ਆਪ ਵਾਅਦੇ ਕੀਤੇ ਹੋਏ ਆ, ਜਿਹੜੀਆਂ ਮੰਨਾਂ ਮੰਨੀਆਂ ਹੋਈਆਂ ਮੰਗਾਂ ਨੇ, ਉਹ ਲਾਗੂ ਕਰਨ ਤੋਂ ਮੁਨਕਰ ਹੋ ਰਹੀ ਹੈ। ਤੇ ਉਹ ਮੰਗਾਂ ਦੇ ਕਰਕੇ ਜਿੱਥੇ ਇੱਕ ਜਗ੍ਹਾ ਗੀਤ ਗਾਏ ਜਾ ਰਹੇ ਨੇ, ਲੋਹੜੀਆਂ ਮਨਾਈਆਂ ਜਾ ਰਹੀਆਂ, ਕਿਸੇ ਦੇ ਬੱਚਾ ਹੁੰਦਾ ਉਹਦੀ ਖੁਸ਼ੀ ਮਨਾਈ ਜਾ ਰਹੀ, ਕਿਸੇ ਦੇ ਵਿਆਹ ਹੈ, ਖੇੜੀ ਖੁਸ਼ੀਆਂ ਖੇੜੇ ਨੇ, ਤੇ ਦੂਜੇ ਬੰਨੇ ਅਸੀਂ ਸਾਡੇ ਹਾਲਾਤ ਨੇ ਜਿਹੜੇ, ਸਾਡਾ ਜਰਨੈਲ ਹੈ ਜਿਹੜਾ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਕਿਹਦੇ ਕਰਕੇ? ਇਹ ਜ਼ਾਲਿਮ ਹਕੂਮਤਾਂ ਕਰਕੇ, ਇਹ ਜਿਹੜੇ ਕਾਰਪੋਰੇਟਰ ਪੱਖੀ ਮੋਦੀ ਤੇ ਅਮਿਤ ਸ਼ਾਹ ਨੇ ਉਹਨਾਂ ਕਰਕੇ। ਠੀਕ ਹੈ, ਤੁਹਾਨੂੰ ਸੱਤਾ ਮਿਲੀ ਹੈ, ਸੱਤਾ ਪੰਜ ਸਾਲ ਬਾਅਦ ਫਿਰ ਬਦਲ ਸਕਦੀ ਹੈ, ਲੇਕਿਨ ਇਹ ਸੋਚ ਜਿਹੜੀ ਬਣ ਚੁੱਕੀ ਡੱਲੇਵਾਲ ਜੀ ਦੀ, ਇਹ ਜ਼ਿੰਦਗੀ ਭਰ ਕੋਈ ਮਿਟਾ ਨਹੀਂ ਸਕਦਾ ਇਹਨੂੰ। ਉਹ ਜਦੋਂ ਵੀ ਇਤਿਹਾਸ ਦੇ ਵਿੱਚ ਲਿਖਿਆ ਜਾਣਾ, ਇਹ ਖਨੌਰੀ ਬਾਰਡਰ ਦਾ ਇਤਿਹਾਸ ਆਉਣਾ ਹੈ, ਇੱਥੇ ਹਰ ਇੱਕ ਪਲਾਇਆ ਇੱਕ ਔਖਾ ਲਿਆ ਹੋਇਆ ਸਾਹ ਦਾ ਹਿਸਾਬ ਦੇਣਾ ਪੈਣਾ, ਲੋਕਾਂ ਨੂੰ ਹਿਸਾਬ ਦੇਣਾ ਪੈਣਾ ਵੀ ਤੁਸੀਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇੱਕ ਜਿਹੜਾ ਕਿਸਾਨੀ ਦਾ ਜਰਨੈਲ ਆ ਉਸ ਨੂੰ ਤਸੀਹੇ ਦੇ ਦੇ ਕੇ ਸ਼ਹਾਦਤ ਵੱਲ ਲੈ ਕੇ ਗਏ ਹੋ। ਇਹ ਸਾਰਾ ਕੁਝ ਵੇਖਿਆ ਜਾਣਾ।
ਪਹਿਲੇ ਪਹਿਲੇ ਪੜਾਅ ਦੇ ਵਿੱਚ ਇਹ ਦੁੱਲੇ ਦੇ ਵਾਰਸ, ਦੁੱਲੇ ਦੇ ਪੁਰਖਿਆਂ ਦੇ ਵਾਰਸ ਇੱਕ ਵਾਰੀ ਦਿੱਲੀ ਦੀਆਂ ਸੜਕਾਂ ਦੇ ਉੱਤੇ ਨਿੱਤਰ ਕੇ ਮੋਦੀ ਸਰਕਾਰ ਨੂੰ ਝੁਕਾ ਚੁੱਕੇ ਨੇ। ਹੁਣ ਉਹੀ ਸੰਘਰਸ਼ ਦੂਜੇ ਦੌਰ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਇਸ ਦੂਜੇ ਦੌਰ ਦਾ ਭਵਿੱਖ ਤੁਸੀਂ ਕੀ ਦੇਖਦੇ ਹੋ?
ਅਸੀਂ ਦੇਖੋ, ਅਸੀਂ ਉਸ ਤੋਂ ਉੱਪਰ ਉੱਠੇ, ਝੁਕਾਉਣਾ ਨਾ ਝੁਕਾਉਣਾ ਅੱਡ ਗੱਲ ਹੈ। ਅਸੀਂ ਕਹਿ ਰਹੇ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ, ਸਾਡੇ ਹੱਕ ਨੇ। ਅਸੀਂ ਕੋਈ ਐਸੀ ਚੀਜ਼ ਨਹੀਂ ਮੰਗ ਲਈ, ਐਸੀ ਬੂਟੀ ਨਹੀਂ ਮੰਗ ਲਈ ਜਾਂ ਜਿਹੜੇ ਸਾਡੇ ਦੇਸ਼ 'ਚ ਵੀ ਨਹੀਂ ਹੁੰਦੀ ਜਾਂ ਵਿਦੇਸ਼ੋਂ ਵੀ ਨਹੀਂ ਮਿਲਦੀ। ਅਸੀਂ ਤਾਂ ਉਹੀ ਚੀਜ਼ ਮੰਗ ਰਹੇ ਹਾਂ ਨਾ ਜਿਹੜੀ ਸਮੇਂ ਰਹਿੰਦੇ ਦੋ ਹਜ਼ਾਰ ਗਿਆਰਾਂ 'ਚ ਇਸੇ ਹੀ ਜਦੋਂ ਪ੍ਰਧਾਨ ਮੰਤਰੀ, ਮਾਨਯੋਗ ਪ੍ਰਧਾਨ ਮੰਤਰੀ ਉਦੋਂ ਸੂਬੇ ਦਾ ਮੁੱਖ ਮੰਤਰੀ ਸੀ ਗੁਜਰਾਤ ਦਾ, ਉਦੋਂ ਲਿਖ ਲਿਖ ਕੇ ਦਿੰਦਾ ਉਹ ਉਥੋਂ ਦੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਵੀ ਆਹ ਚੀਜ਼ਾਂ ਐਮਐਸਪੀ ਖਰੀਦ ਗਰੰਟੀ ਕਾਨੂੰਨ ਕਰੋ, ਬਣਾਓ, ਲੀਗਲੀ ਕਰੋ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਵ ਦਿਓ ਤੇ ਕਰਜ਼ਾ ਮਾਫੀ ਕਰੋ। ਅੱਜ ਜਦੋਂ ਦੇਸ਼ ਦੀ ਸੱਤਾ ਹੈ, ਅੱਜ ਦੇਸ਼ ਦਾ ਮੁਖੀਆ ਹੈ, ਅੱਜ ਉਹ ਗੱਲਾਂ ਕਿੱਥੇ ਗਈਆਂ? ਇਸ ਕਰਕੇ ਅਸੀਂ ਝੁਕਾਉਣ ਨਾ ਝੁਕਾਉਣ ਦੀ ਗੱਲ ਨਹੀਂ, ਅਸੀਂ ਆਪਣੀਆਂ ਸੰਘਰਸ਼ ਕਰ ਰਹੇ ਮੰਗਾਂ ਵਾਸਤੇ, ਨਾ ਕਿਸੇ ਰਾਜਨੀਤਿਕ ਫਾਇਦੇ ਨੁਕਸਾਨ ਵਾਸਤੇ।
ਹਾਂਜੀ, ਓਕੇ ਜੀ, ਫ੍ਰੀ ਹੈ। ਓਕੇ ਸਰ,
ਅਸੀਂ ਕਹਿੰਦੇ ਹਾਂ ਮੰਨੀਆਂ ਹੋਈਆਂ ਮੰਗਾਂ ਨੂੰ। ਹਾਂ, ਉਹਨੇ ਜ਼ਰੂਰ ਜਦੋਂ ਗੁਰੂ ਦੋ ਹਜ਼ਾਰ ਇੱਕੀ ਦੇ ਵਿੱਚ ਪਰ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਉਹਨਾਂ ਨੇ ਜਦੋਂ ਅਨਾਉਂਸ ਕੀਤਾ ਵੀ ਮੈਂ ਸਮਝਾਉਣ 'ਚ ਕਮੀ ਰਹੀ, ਮਾਫੀ ਮੰਗਦੇ ਹੋਏ ਨੇ ਕਾਨੂੰਨ ਵਾਪਸ ਲਏ, ਤੇ ਹੁਣ ਵੀ ਕਹਿੰਦੇ ਅੱਜ ਵੀ ਤਿਉਹਾਰ ਆ, ਅੱਜ ਲੋਹੜੀ ਦਾ ਤਿਉਹਾਰ ਆ, ਅੱਜ ਹੀ ਮਾਨਯੋਗ ਪ੍ਰਧਾਨ ਮੰਤਰੀ ਰਾਤ ਨੂੰ ਅੱਠ ਵਜੇ ਨੌ ਵਜੇ ਕਰਦੇ ਹੁੰਦੇ ਜਦੋਂ ਨੋਟਬੰਦੀ ਕਰਦੇ ਆ ਜਾਂ ਕੋਈ ਨਵਾਂ ਕਰਦੇ ਆ, ਅੱਜ ਵੀ ਕਹਿ ਦੇਣ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹਨਾਂ ਮੰਗਾਂ ਨੂੰ ਲੈ ਕੇ ਬੈਠਾ, ਜਿਹੜੀ ਸ਼ੰਭੂ ਰਤਨਪੁਰਾ ਦੇ ਖਨੌਰੀ ਮੋਰਚੇ ਤੇ ਧਰਨਾ ਚੱਲ ਰਿਹਾ, ਮੈਂ ਉਹਨਾਂ ਸਾਰੀਆਂ ਮੰਗਾਂ ਨੂੰ ਮੰਨਦਾ, ਅਸੀਂ ਫਿਰ ਵੀ ਧੰਨਵਾਦ ਕਰਾਂਗੇ।
ਠੀਕ ਠੀਕ।
ਅਸੀਂ ਤੇ ਉਹ ਕੌਮ ਆ ਜਿਹੜਾ ਇੱਕ ਕਿੰਨੂ ਦਾ ਪੌਦਾ ਲਾਉਣੇ ਆ, ਪੰਜ ਸਾਲ ਤੱਕ ਉਹਨੂੰ ਖੁਰਾਕ ਦਿੰਦੇ ਆ, ਪੰਜ ਸਾਲਾਂ ਬਾਅਦ ਫਲ ਦੀ ਇੱਛਾ ਕਰਦੇ ਆ, ਤੇ ਇਹ ਤੇ ਪੰਜ ਸਾਲਾਂ ਬਾਅਦ ਪੰਜ ਸਾਲਾਂ ਲਈ ਰਾਜ ਭੋਗਣ ਆਏ ਨੇ ਸਾਡੀਆਂ ਦਿੱਤੀਆਂ ਹੋਈਆਂ ਵੋਟਾਂ ਦਾ। ਤੇ ਘੱਟ ਤੋਂ ਘੱਟ ਜਨਤਾ ਦੀ ਗੱਲ ਪੁਕਾਰ ਨੂੰ ਸੁਣਦੇ ਹੋਏ, ਜਨਤਾ ਦੀ ਆਵਾਜ਼ ਨੂੰ ਸੁਣਦੇ ਹੋਏ, ਕਿਸਾਨ ਜਿਹੜਾ ਸੜਕ ਤੇ ਤਿਲ ਤਿਲ ਕੇ ਜਿਹੜਾ ਸਾਡਾ ਸ਼ਹਾਦਤ ਦੀ ਵੱਲ ਵੱਧ ਰਿਹਾ, ਉਹ ਦੇਖਦੇ ਹੋ ਇਸ ਜਰਨੈਲ ਨੂੰ। ਇਹ ਕੋਈ ਛੋਟੀ ਚੀਜ਼ ਨਹੀਂ ਹੈ, ਕਿਤੇ ਭੁਲੇਖੇ 'ਚ ਨਾ ਰਹਿ ਜੇ ਵੀ ਕੱਲ੍ਹ ਨੂੰ ਸਾਡੇ ਅਣਸੁਖਾਵੀਂ ਘਟਨਾ ਹੁੰਦੀ ਹੈ ਤੇ ਕਿਤੇ ਸ਼ਾਂਤੀ ਰਹਿ ਜਾਊਗੀ। ਅਸੀਂ ਕਿੰਨਾ ਮਰਜ਼ੀ ਕਹਿ ਲਈਏ ਵੀ ਅਸੀਂ ਜਾਬਤੇ 'ਚ ਰਹਿ ਕੇ ਲੜ ਰਹੇ ਹਾਂ, ਲੇਕਿਨ ਅਸੀਂ ਜਾਬਤੇ 'ਚ ਰਹਿ ਜਾਂਗੇ, ਖਨੌਰੀ ਮੋਰਚੇ ਵਾਲੇ ਜਾਬਤੇ ਰਹਿ ਜਾਂਗੇ, ਲੇਕਿਨ ਦੇਸ਼ ਦਾ ਜਿਹੜਾ ਕਿਸਾਨ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਦਿਨ ਰਾਤ ਉਹਦੇ ਇੱਕ ਇੱਕ ਸਾਹ ਨੂੰ ਗਿਣ ਰਿਹਾ, ਦੇਖ ਰਿਹਾ ਵੀ ਕੀ ਬਣਿਆ, ਉਹ ਸ਼ਾਂਤ ਨਹੀਂ ਰਹੂਗਾ। ਇਹਦਾ ਜ਼ਿੰਮੇਦਾਰ ਕੇਂਦਰ ਦੀ ਸਰਕਾਰ ਹੋਊਗੀ।
ਸਰ, ਪਿਛਲੇ ਜਿਹੜਾ ਵੀਹ ਇੱਕੀ ਵਾਲਾ ਸੰਘਰਸ਼ ਸੀਗਾ, ਉਸ ਤੋਂ ਬਾਅਦ ਉਹ ਸਫਲ ਤਜਰਬੇ ਤੋਂ ਬਾਅਦ ਇੱਕ ਥੋੜਾ ਜਿਹਾ ਕੌੜਾ ਤਜਰਬਾ ਆਇਆ ਸੀ, ਉਹਨੂੰ ਲਾਂਭੇ ਛੱਡ ਦਈਏ ਆਪਾਂ। ਮੁੜ ਕੇ ਫੇਰ ਜਿਹੜੀਆਂ ਹੈਗੀਆਂ ਤਿੰਨੇ ਫੋਰਮ ਇਕੱਠੇ ਹੋ ਗਏ ਨੇ ਜੀ। ਇਹਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਜੋਸ਼ ਖਰੋਸ਼ ਕਾਫੀ ਵਧਿਆ ਹੈਗਾ, ਤੇ ਇਹਦਾ ਕਿੰਨਾ ਕੁ ਤੁਸੀਂ ਸਕਾਰਾਤਮਕ ਪ੍ਰਭਾਵ ਦੇਖਦੇ ਹੋ ਇਸ ਸੰਘਰਸ਼ ਤੇ?
ਦੇਖੋ, ਇਕੱਠੇ ਅਗਰ ਕਰਾ ਰਿਹਾ ਕੋਈ ਤੇ ਇਕੱਠੇ ਕੌਣ ਕਰਾਊਗਾ? ਇਕੱਠੇ ਕਰਾਊਗਾ ਲੋਕਾਂ ਦੀ ਸੋਚ ਤੇ ਲੋਕਾਂ ਨੇ ਇਕੱਠੇ ਕਰਾਉਣਾ। ਜਿਹੜਾ ਇਕੱਠੇ ਹੋ ਰਹੇ ਆ, ਅਸੀਂ ਇਕੱਠੇ ਹੋ ਰਹੇ ਆ, ਇਹ ਇਸ ਨੂੰ ਏਕਤਾ ਨੂੰ ਅਗਰ ਏਕਤਾ ਦਾ ਨਾਇਕ ਹੈ ਉਹ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੈ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ, ਉਹਨਾਂ ਦੀ ਭਾਵਨਾ ਨੂੰ ਸਾਰੇ ਦੇਸ਼ 'ਚ ਗਈ, ਉਹ ਦੇਸ਼ ਵਾਸੀਆਂ ਨੇ ਇਹ ਭਾਵਨਾ ਕੀਤੀ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਇਸ ਕਰਕੇ ਉਹ ਏਕਤਾ ਦਾ ਜਿਹੜਾ ਨਾਇਕ ਹੈ, ਏਕਤਾ ਨੂੰ ਕਰਨ ਵਾਲਾ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੀ ਹੈ। ਤੇ ਜਦੋਂ ਲੋਕਾਂ ਦੀ ਜਨਤਾ ਦੀ ਆਵਾਜ਼ ਆ ਜਾਵੇ ਵੀ ਇਕੱਠੇ ਹੋ ਕੇ ਲੜਨਾ ਚਾਹੀਦਾ, ਤਾਂ ਸਾਰੇ ਫਿਰ ਇਕੱਠੇ ਹੋ ਰਹੇ ਨੇ। ਅਸੀਂ ਤੇ ਇਹੀ ਕਵਾਂਗੇ, ਜਿਹੜੀ ਤੀਹ ਤਰੀਕ ਨੂੰ ਪੰਜਾਬ ਬੰਦ ਸੀ, ਉਹ ਇੱਕ ਇਤਿਹਾਸ ਰਚਿਆ ਗਿਆ। ਉਹ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਖਾੜਕੂਵਾਦ ਦੇ ਟਾਈਮ ਵੀ ਇੰਨਾ ਬੰਦ ਨਹੀਂ ਹੋਇਆ ਸੀ ਜਿੰਨਾ ਇਸ ਵਾਰ ਬੰਦ ਹੋਇਆ। ਉਸ ਤੋਂ ਬਾਅਦ ਜਿਹੜਾ ਚਾਰ ਤਰੀਕ ਨੂੰ ਜਿਹੜਾ ਇਹ ਕੇਂਦਰ ਦੀ ਸਰਕਾਰ ਤੇ ਜਾਂ ਦੂਜੀਆਂ ਸਰਕਾਰਾਂ ਜਾਂ ਏਜੰਸੀਆਂ ਕਹਿੰਦੀਆਂ ਇਹ ਕੁਝ ਲੋਕਾਂ ਦਾ ਅੰਦੋਲਨ ਹੈ, ਇਹ ਪੰਜਾਬ ਵਾਲਿਆਂ ਦਾ ਅੰਦੋਲਨ ਹੈ, ਉਹ ਚਾਰ ਤਰੀਕ ਦੇ ਇਕੱਠ ਨੇ ਜਿਹੜੀ ਲੱਖਾਂ ਦੀ ਗਿਣਤੀ ਦੇ ਵਿੱਚ ਹਰਿਆਣਾ ਤੋਂ, ਰਾਜਸਥਾਨ ਤੋਂ, ਵੈਸਟਰਨ ਯੂਪੀ ਤੋਂ, ਪੂਰੇ ਦੇਸ਼ ਦੇ ਕੋਨੇ-ਕੋਨੇ ਤੋਂ ਜਦੋਂ ਕਿਸਾਨ, ਮਜ਼ਦੂਰ ਤੇ ਆਵਾਮ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਦੋਂ ਕਿਹਾ ਸੀ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ, ਉਦੋਂ ਲੱਖਾਂ ਦੀ ਗਿਣਤੀ ਚ ਆਈ ਸੀ। ਉਸ ਲੱਖਾਂ ਦੀ ਗਿਣਤੀ ਦੇ ਇਕੱਠ ਨੇ ਉਹ ਵੀ ਜਿਹੜੀਆਂ ਭਰਮ ਭੁਲੇਖੇ ਦੂਰ ਕਰਤੇ ਸੀ, ਉਹ ਹੰਕਾਰ ਘਮੰਡ ਸਰਕਾਰ ਦਾ ਚੂਰ-ਚੂਰ ਕੀਤਾ।
ਬਸ ਲਾਸਟ 'ਚ ਇੱਕ ਤੁਸੀਂ ਆਪਣਾ ਜਿਹੜਾ ਨਾਂ ਦੁਬਾਰਾ ਦੱਸ ਦਿਓ, ਇੱਕ ਆਪਣੀ ਜਥੇਬੰਦੀ ਦਾ ਨਾਂ ਤੇ ਅਹੁਦਾ ਤੁਹਾਡਾ।
ਮੈਂ ਲਖਵਿੰਦਰ ਸਿੰਘ ਔਲਖ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਬੀਕੇਈ, ਤੇ ਮੈਂ ਮੈਂਬਰ ਹਾਂ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਦੀ ਕੋਆਰਡੀਨੇਸ਼ਨ ਕਮੇਟੀ ਦਾ, ਆਲ ਇੰਡੀਆ ਕੋਆਰਡੀਨੇਸ਼ਨ ਕਮੇਟੀ ਦਾ।
Thank you sir so much, ਧੰਨਵਾਦ, very nice.